ਪਿੰਡ ਕੈਦੂਪੁਰ ਵਿਖੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਪਿੰਡ ਦੀਆਂ ਕੁੜੀਆਂ ਅਤੇ ਔਰਤਾਂ ਦੇ ਵੱਲੋਂ ਰਲ ਮਿਲ ਕੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਦੀਆਂ ਕੁਆਰੀਆਂ ਤੇ ਵਿਆਹੀਆਂ ਕੁੜੀਆਂ ਦੇ ਵੱਲੋਂ ਲੋਕ ਗੀਤਾਂ, ਸਿੱਠਣੀਆਂ ਅਤੇ ਲੋਕ ਬੋਲੀਆਂ ਤੇ ਗਿੱਧਾ ਪਾ ਕੇ ਆਪਣਾ ਮਨੋਰੰਜਨ ਕੀਤਾ ਗਿਆ ਅਤੇ ਆਪਣੇ ਪੁਰਾਣੇ ਵਿਰਸੇ ਦੀ ਯਾਦ ਤਾਜ਼ਾ ਕੀਤੀ ਹੈ। ਇਸ ਮੌਕੇ ਸਰਪੰਚ ਜਸਵੀਰ ਕੌਰ ਤੇ ਸਮਾਜ ਸੇਵਕ ਪੱਪੂ ਸਿੰਘ ਕੈਦੂਪੁਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਅਤੇ ਸ਼ਿਰਕਤ ਕਰਦਿਆਂ ਉਹਨਾਂ ਨੂੰ ਤੀਆਂ ਦੇ ਪਵਿੱਤਰ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ ਨੇ ਤੇ ਵਧਾਈਆਂ ਦਿੰਦੇ ਹੋਏ ਆਸ਼ੀਰਵਾਦ ਦਿੱਤਾ ਹੈ। ਤੇ ਉੱਥੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਅਜਿਹੇ ਤਿਉਹਾਰ ਸਾਨੂੰ ਸਾਡੇ ਵਿਰਸੇ ਨਾਲ ਜੋੜ ਕੇ ਰੱਖਦੇ ਨੇ ਅਤੇ ਉੱਥੇ ਹੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਣ ਦਾ ਸੁਨੇਹਾ ਦਿੰਦੇ ਨੇ।
ਬੋਲਦੀ ਹਾਂ ਜੀ। ਮੇਰੇ ਪਿੰਡ ਦੇ ਵਿੱਚ ਪਹਿਲੀ ਵਾਰ ਤੀਆਂ ਦਾ ਤਿਉਹਾਰ ਲ- ਮਨਾ ਰਿਹਾ ਸੀ ਗ੍ਰਾਮ ਪੰਚਾਇਤ ਵੱਲੋਂ, ਸਾਡੇ ਵੱਲੋਂ ਬਹੁਤ ਵਧੀਆ ਸੀ। ਪਿੰਡ ਦੀਆਂ ਕੁੜੀਆਂ ਜੀ ਸਭ ਕੁੜੀਆਂ, ਬੱਚੇ ਸਭ ਇਕੱਠੇ ਕੀਤੇ ਨੇ, ਬਜ਼ੁਰਗ ਬੀਬੀਆਂ ਨੂੰ ਸਭ ਨੂੰ ਸੁਨੇਹਾ ਦਿੱਤਾ। ਅਸੀਂ ਸਾਰਿਆਂ ਦਾ ਬਹੁਤ ਉਹ ਕਰਦੇ ਆਂਗੇ ਸਾਡੇ।
ਤਿਉਹਾਰ ਦਾ ਕੀ ਮਹੱਤਵ ਹੈ? ਕੀ ਕੁੜੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ? ਕੀ ਇਹਦੇ ਵਿੱਚੋਂ ਹੁੰਦਾ?
ਕੁੜੀਆਂ ਨੂੰ ਤਾਂ ਇਹੀ ਸੰਦੇਸ਼ ਹੈ ਜੀ ਵੀ ਤੀ- ਤੀਆਂ ਦਾ ਤਿਉਹਾਰ ਮਨਾਵੋ, ਰੱਜ- ਆਵੋ ਆਪਣੇ ਪੇਕੇ ਘਰ, ਜਦੋਂ ਵੀ ਬੁਲਾਉਂਦੇ ਆ ਮਾਪੇ। ਅਸੀਂ ਹਰ ਪਿੰਡ 'ਚ ਮਨਾਈਆਂ ਜਾਂਦੀਆਂ ਤੀਆਂ।
ਅੱਗੇ ਤੋਂ ਵੀ ਤਿਉਹਾਰ ਜਿਹੜਾ ਮਨਾਉਂਦੇ ਰਹੋ?
ਹਾਂਜੀ, ਅਸੀਂ ਆਪਣੀ ਗ੍ਰਾਮ ਪੰਚਾਇਤ ਨੇ ਨਾਲ ਆਈ ਸਾਲ ਮਨਾਇਆ ਕਰਾਂਗੇ।
ਪੰਚਾਇਤ ਵੱਲੋਂ ਕੀ ਪ੍ਰਬੰਧ ਕੀਤਾ ਗਿਆ?
ਪੰਚਾਇਤ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਜੀ। ਅਸੀਂ ਖਾਣ ਪੀਣ ਦਾ ਪ੍ਰਬੰਧ ਕੀਤਾ ਤੇ ਅਸੀਂ ਬਾਕੀ ਆਪਣਾ ਅਰੇਂਜਮੈਂਟ ਬਹੁਤ ਵਧੀਆ ਕੀਤਾ ਗਾ ਆਪਣੇ ਵੱਲੋਂ।
ਇਹ ਪੰਚਾਇਤ ਵੱਲੋਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਤੀਆਂ ਮਨਾਈਆਂ ਗਈਆਂ ਹਨ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਦੂਜਾ ਜੋ ਸਰਪੰਚ ਨੇ ਪਹਿਲੀ ਵਾਰੀ ਇਸ ਪਿੰਡ 'ਚ ਇਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ, ਖਾਣ ਪੀਣ ਦਾ ਕੋਈ ਗਰਮੀ ਦਾ ਅਹਿਸਾਸ ਨਹੀਂ ਹੋ ਰਿਹਾ। ਸਾਰੇ ਪਿੰਡ ਨੇ ਇੰਨੀ ਖੁਸ਼ੀ ਮਨਾਈ ਕਿ ਬਹੁਤ ਇੱਥੇ ਜ਼ਿਆਦਾ ਇਕੱਠ ਹੋਇਆ, ਤੀਆਂ ਦੇਖਣ ਆਏ ਸਾਰੇ ਲੋਕ। ਲੋਕਾਂ ਨੇ ਤਾਂ ਆਉਣਾ ਹੀ ਸੀ, ਜਿਹੜੇ ਪਿੰਡ ਦੀਆਂ ਕੁੜੀਆਂ ਨੇ ਉਹ ਵੀ ਇੱਥੇ ਆਈਆਂ ਨੇ। ਧੰਨਵਾਦ ਸਰਪੰਚ ਸਾਹਿਬ ਦਾ ਤੇ ਸਰਪੰਚਨੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਹ ਤੀਆਂ ਮਨਾਇਆ ਕਰਨ। ਧੰਨਵਾਦ।
ਮੈਂ ਤਾਂ ਪਹਿਲਾਂ ਤਾਂ ਜੀ ਸਾਡੀ ਗ੍ਰਾਮ ਪੰਚਾਇਤ ਕੈਦੂਪੁਰ ਦਾ ਧੰਨਵਾਦ ਕਰਦਾ ਤੇ ਜੋ ਸਾਡੀਆਂ ਧੀਆਂ ਭੈਣਾਂ ਆਈਆਂ ਨੇ ਤੀਆਂ ਦਾ ਤਿਉਹਾਰ ਮਨਾਉਣ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਤੇ ਪੰਚਾਇਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਡੇ ਕੈਦੂਪੁਰ ਪਿੰਡ ਵਿੱਚ ਪਹਿਲੀ ਵਾਰ ਸਾਡੀ ਪੰਚਾਇਤ ਨੇ ਤੀਆਂ ਦਾ ਤਿਉਹਾਰ ਮਨਾਇਆ ਤੇ ਇਹਦੇ ਵਿੱਚ ਸਾਰਿਆਂ ਨੂੰ ਪਿੰਡਾਂ ਨੂੰ ਮਨਾਉਣਾ ਚਾਹੀਦਾ, ਜੋ ਕਿ ਪਿਆਰ ਵੱਧਦਾ, ਧੀਆਂ ਭੈਣਾਂ ਦਾ ਮਿਲਾਪ ਹੁੰਦਾ, ਆਪਦੇ ਪੇਕੇ ਘਰ ਆਉਂਦੀਆਂ ਨੇ ਤੇ ਬਹੁਤ ਵਧੀਆ ਲੱਗਿਆ ਸਾਨੂੰ। ਹਾਂ ਜੀ, ਤੇ ਖਾਣ ਪੀਣ ਦਾ ਪ੍ਰਬੰਧ ਵਧੀਆ ਕੀਤਾ ਪੰਚਾਇਤ ਨੇ ਤੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰੇ ਪਿੰਡ ਵਾਸੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਜੀ। ਧੰਨਵਾਦ।
ਹਾਂਜੀ, ਇਹ ਗ੍ਰਾਮ ਪੰਚਾਇਤ ਕੈਦੂਪੁਰ ਵੱਲੋਂ ਤੀਆਂ ਦਾ ਮੇਲਾ ਕਰਾਇਆ ਗਿਆ ਹੈ। ਇਹ ਸਾਡਾ ਫਸਟ ਟਾਈਮ ਸੀਗਾ। ਅੱਗੇ ਵੀ ਇਹੋ ਜਿਹੇ ਮੇਲੇ ਪੰਚਾਇਤ ਕਰਾਉਂਦੀ ਰਹੂਗੀ ਤੇ ਇਹਦੇ 'ਚ ਧੀਆਂ ਭੈਣਾਂ ਜਿਹੜੀਆਂ ਲੇਟ ਫਲੇਟ ਸਾਰੇ ਇਕੱਠੇ ਰਲ ਮਿਲ ਕੇ ਬੈਠ ਜਾਂਦੇ ਨੇ, ਗੱਲਾਂ ਬਾਤਾਂ ਕਰ ਲੈਂਦੇ ਨੇ, ਮਿਲ ਜੁਲ ਲੈਂਦੇ ਨੇ ਸਾਰੇ।
ਹੋਰ ਕੀ ਸੰਦੇਸ਼ ਦੇ ਹੋ?
ਬਸ ਨੇ ਸੁਨੇਹਾ ਤਾਂ ਇਹੀ ਹੈ ਪਿੰਡ ਨੂੰ ਭਾਈ ਮਿਲ ਵਰ- ਵਰਤ ਕੇ ਰਹਿਣ, ਐਵੇਂ ਹੀ ਇਕੱਠ ਹੁੰਦੇ ਰਹਿਣ ਵਧੀਆ ਵਧੀਆ, ਈਰਖਾ ਬੈਰ ਵਿਰੋਧ ਛੱਡ ਕੇ ਲੋਕ ਸਾਰਾ ਪਿੰਡ ਇਕੱਠਾ ਹੁੰਦਾ ਹੋਵੇ ਇੱਕ ਜਗ੍ਹਾ, ਇਹਦੇ ਨਾਲ ਬੈਰ ਵਿਰੋਧ ਵੀ ਘਟਦਾ ਤੇ ਵਧੀਆ ਪਿੰਡ 'ਚ ਭਾਈਚਾਰਾ ਬਣਿਆ ਰਹਿੰਦਾ ਹੈ।